ਫਰੈਂਡਸ ਹੋਰਸ ਕਲੱਬ ਜੋੜਾ ਛਤਰਾ ਵੱਲੋਂ ਅੱਜ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਨਾ ਦੇਣ ਦੇ ਮੰਤਵ ਦੇ ਨਾਲ ਅੱਜ ਹਾਰਸ ਰਾਈਡਿੰਗ ਇਵੈਂਟ ਦਾ ਆਯੋਜਨ ਕਰਵਾਇਆ ਗਿਆ, ਜਿਸ ਵਿੱਚ ਬਤੌਰ ਮੁੱਖ ਮਹਿਮਾਨ ਸੀਨੀਅਰ ਪੁਲਿਸ ਕਪਤਾਨ ਗੁਰਦਾਸਪੁਰ ਆਈਪੀਐਸ ਸ਼੍ਰੀ ਦਿਆਮਾ ਹਰੀਸ਼ ਕੁਮਾਰ ਓਮ ਪ੍ਰਕਾਸ਼ ਜੀ ਪਹੁੰਚੇ। ਇਸ ਮੌਕੇ ਤੇ ਪ੍ਰਬੰਧਕਾਂ ਵੱਲੋਂ ਐਸਐਸਪੀ ਸਾਹਿਬ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਇਸ ਮੌਕੇ ਤੇ ਵਰਿੰਦਰਜੀਤ ਸਿੰਘ ਗੇਂਦੀ, ਅਮਨ ਚਾਹਲ, ਮੰਗਲ ਸਿੰਘ ਗੁਣੀਆਂ, ਸਰਬਜੀਤ ਸਿੰਘ ਭਿਖਾਰੀਵਾਲ, ਬਾਬਾ ਅਮਰਜੀਤ ਸਿੰਘ ਜੀ ਜੋੜਾ, ਰਿੰਕੂ ਸੱਭਰਵਾਲ ਆਦਿ ਦੇ ਇਲਾਵਾ ਐਸਐਚਓ ਗੁਰਮੀਤ ਸਿੰਘ ਔਰ ਇਲਾਕੇ ਦੀਆਂ ਕਈ ਨਾਮਵਰ ਸ਼ਖਸੀਅਤਾਂ ਹਾਜ਼ਰ ਸਨ। ਇਸ ਕਲੱਬ ਦੇ ਮੈਂਬਰ ਨੌਜਵਾਨ ਆਪੋ ਆਪਣੀਆਂ ਘੋੜੀਆਂ ਲੈ ਕੇ ਆਏ ਹੋਏ ਸਨ ਔਰ ਐਸਐਸਪੀ ਸਾਹਿਬ ਦੀ ਅਗਵਾਈ ਹੇਠ ਇਹ ਸਾਰੇ ਨੌਜਵਾਨ ਆਪੋ ਆਪਣੀਆਂ ਘੋੜੀਆਂ ਦੇ ਉੱਪਰ ਬੈਠ ਕੇ ਕੋਈ 12-15 ਕਿਲੋਮੀਟਰ ਤੱਕ ਆਲੇ ਦੁਆਲੇ ਦੇ ਪਿੰਡਾਂ ਵਿੱਚ ਗਏ। ਗੱਲਬਾਤ ਦੌਰਾਨ ਨੌਜਵਾਨਾਂ ਨੇ ਕਿਹਾ ਕਿ ਉਹਨਾਂ ਦਾ ਮੁੱਖ ਉਦੇਸ਼ ਨੌਜਵਾਨ ਪੀੜ੍ਹੀ ਨੂੰ ਨਸ਼ਿਆਂ ਤੋਂ ਦੂਰ ਰਹਿਣ ਦੀ ਪ੍ਰੇਰਨਾ ਦੇਣਾ ਹੈ। ਇਸ ਮੌਕੇ ਤੇ ਐਸਐਸਪੀ ਸਾਹਿਬ ਨੇ ਵੀ ਇਹਨਾਂ ਨੌਜਵਾਨਾਂ ਦੀ ਬਹੁਤ ਤਾਰੀਫ ਕੀਤੀ। ਹਾਂਜੀ ਸਰ, ਦੱਸ ਦਿਓ, ਅੱਜ ਜੋ ਹਾਰਸ ਰਾਈਡਿੰਗ ਇਵੈਂਟ ਦੇ ਵਿੱਚ ਪਿੰਡ ਜੋੜਾ ਛਤਰਾ ਵਿਖੇ ਤੁਸੀਂ ਆਏ ਹੋ ਜੀ, ਇਸ ਨੂੰ ਲੈ ਕੇ ਸਰ ਕੀ ਕਹਿਣਾ ਚਾਹੋਗੇ?
ਅੱਜ ਅਸੀਂ ਜੋੜਾ ਛਤਰਾ ਪਿੰਡ ਦੇ ਵਿੱਚ ਆਏ ਹਾਂ। ਇੱਥੇ ਫਰੈਂਡ ਹਾਰਸ ਕਲੱਬ ਜਿਹੜਾ ਹੈ, ਉਹ ਇੱਕ ਹਾਰਸ ਰਾਈਡਿੰਗ ਦਾ ਇਵੈਂਟ ਆਰਗੇਨਾਈਜ਼ ਕੀਤਾ ਹੈ ਇਹਨਾਂ ਨੇ, ਜਿਸ ਦੇ ਵਿੱਚ ਕਾਫੀ ਭਾਰੀ ਤਾਦਾਦ ਦੇ ਵਿੱਚ ਯੂਥ ਜਿਹੜਾ ਉਹਨੇ ਪਾਰਟਿਸਿਪੇਟ ਕੀਤਾ ਹੈ ਤੇ ਤੁਸੀਂ ਦੇਖ ਸਕਦੇ ਹੋ, ਅਲੱਗ-ਅਲੱਗ ਬਰੀਡ ਦੇ ਜਿਹੜੇ ਹਾਰਸਸ ਹੈ, ਉਹ ਇੱਥੇ ਆਏ ਨੇ। ਅਸੀਂ ਵੀ ਇਹਦੇ ਵਿੱਚ ਪਾਰਟਿਸਿਪੇਟ ਕਰਾਂਗੇ। ਬੇਸਿਕਲੀ ਜਿਹੜੇ ਸਰਪੰਚ ਸਾਹਿਬ ਹੈਗੇ ਤੇ ਇਹ ਜਿਹੜੀ ਕਲੱਬ ਦੇ ਮੈਂਬਰਸ ਹੈ, ਇਹਨਾਂ ਦਾ ਬੜਾ ਚੰਗਾ ਉਪਰਾਲਾ ਹੈ ਇਹ ਯੂਥ ਨੂੰ, ਕਿ ਜੋੜਾ ਛਤਰਾ ਅਸੀਂ ਜਾਣਦੇ ਹਾਂ ਕਿ ਜੋੜਾ ਛਤਰਾ ਦੇ ਵਿੱਚ ਪਹਿਲਾਂ ਨਸ਼ੇ ਦੀ ਵੀ ਪ੍ਰੋਬਲਮ ਕਾਫੀ ਸੀ। ਹੁਣ ਅਸੀਂ ਰੈਗੂਲਰਲੀ ਕੋਈ ਨਾ ਕੋਈ ਐਫਰਟ ਕਰ ਰਹੇ ਹਾਂ ਕਿ ਯੂਥ ਨੂੰ ਨਸ਼ੇ ਤੋਂ ਹਟਾ ਕਰ ਬਾਕੀ ਜਿਹੜੇ ਸਪੋਰਟ ਇਵੈਂਟ ਹੈ, ਉਹਦੇ ਵਿੱਚ ਲਾਈਏ। ਸੋ ਇਹ ਇੱਕ ਬੜਾ ਹੀ ਨਵਾਂ ਤੇ ਚੰਗਾ ਉਪਰਾਲਾ ਹੈ। ਅਸੀਂ ਦੇਖਦੇ ਹਾਂ ਕਿ ਸਾਰੇ ਇਹ ਆਪਣਾ ਪਹਿਲਾਂ ਦਾ ਜਿਹੜਾ ਇੱਕ ਟ੍ਰੈਂਡ ਰਿਹਾ ਹੈ ਕਿ ਹਮੇਸ਼ਾ ਰਾਈਡਿੰਗ ਕਰਦੇ ਹਨ, ਰੂਰਲ ਏਰੀਆ ਦੇ ਵਿੱਚ ਜ਼ਿਆਦਾ ਰਾਈਡਿੰਗ ਕਰਦੇ ਹਨ, ਤਾਂ ਇਹ ਸਾਰੇ ਸਪੋਰਟਸ ਦੇ ਵਿੱਚ ਯੂਥ ਨੂੰ ਆਉਣਾ ਚਾਹੀਦਾ ਹੈ। ਇਸ ਕਰਕੇ ਹੀ ਅਸੀਂ ਇੱਥੇ ਪਾਰਟਿਸਿਪੇਟ ਕਰ ਰਹੇ ਹਾਂ। ਇਹ ਬਹੁਤ ਹੀ ਚੰਗੀ ਪਹਿਲ ਹੈ ਤੇ ਬੜੀ ਇਨੋਵੇਟਿਵ ਹੈ, ਕਿਉਂਕਿ ਯੂਥ ਜਿਹੜਾ ਹੈ ਉਹ ਪਿੰਡਾਂ ਦੇ ਵਿੱਚ ਜਾ ਕੇ ਇਹੀ ਸੰਦੇਸ਼ ਦਊਗਾ, ਜਿਸ ਤਰ੍ਹਾਂ ਆਪਣੇ ਹਾਰਸਸ, ਆਪਣਾ ਪਰਿਆਵਰਨ, ਆਪਣੇ ਜਿਹੜੇ ਅਲੱਗ-ਅਲੱਗ ਵੱਖਰੇ ਕਲਚਰਲ ਇਵੈਂਟਸ ਹੁੰਦੇ ਸੀ, ਉਹ ਸਾਰੇ ਦੇ ਸਾਰੇ ਸਾਨੂੰ ਇੱਕ ਤੰਦਰੁਸਤੀ ਦੀ ਵੱਲ ਲੈ ਜਾਂਦੇ ਸੀ। ਹੁਣ ਜਿਹੜਾ ਇਹ ਨਸ਼ਾ ਤੇ ਸਿਰਿੰਜ ਜਾਂ ਬਾਕੀ ਸਾਰੀ ਚੀਜ਼ਾਂ ਹੈ, ਉਹ ਸਾਨੂੰ ਇੱਕ ਜਿਹੜਾ ਹੈ ਗਲਤ ਰਾਹ ਦਿਖਾਉਂਦੇ ਆ। ਤਾਂ ਅਸੀਂ ਹਰ ਪਿੰਡ ਦੇ ਵਿੱਚ ਜਾ ਕਰ, ਹਰ ਕਿਤੇ ਘੋੜਿਆਂ ਨੂੰ ਵੀ ਲਿਜਾ ਕਰ ਤੇ ਅਸੀਂ ਆਪ ਵੀ ਜਾਵਾਂਗੇ ਤੇ ਉੱਥੇ ਇੱਕ ਪੋਜ਼ਿਟਿਵ ਮੈਸੇਜ ਦੇਵਾਂਗੇ ਕਿ ਜਿਹੜੇ ਕਲਚਰਲ ਐਕਟੀਵਿਟੀਜ਼ ਹੈ ਜਾਂ ਆਪਣੇ ਸਪੋਰਟਸ ਐਕਟੀਵਿਟੀਜ਼ ਹੈ, ਉਹਦੇ ਵਿੱਚ ਪਾਰਟਿਸਿਪੇਟ ਕਰੀਏ, ਨਾ ਕਿ ਨਸ਼ੇ ਦੇ ਵਿੱਚ।
ਸਰ, ਹੋਣਾ ਚਾਹੋਗੇ ਜੀ ਅੱਜ ਦੇ ਮੌਕੇ ਤੇ?
ਘੁੜਸਵਾਰੀ ਜਿਹੜੀ ਹੈ, ਉਹ ਸਾਡਾ ਇੱਕ ਬੜਾ ਇੰਟੀਗਰਲ ਪਾਰਟ ਹੈ ਪੰਜਾਬ ਦਾ ਵੀ ਤੇ ਸਾਡੇ ਪੁਲਿਸ ਦਾ ਵੀ। ਮਾਊਂਟਡ ਪਲਾਟੂਨ ਸਾਡੀ ਹੁੰਦੀ ਹੈ ਜੋ ਕਿ ਘੁੜਸਵਾਰੀ ਹੀ ਕਰਦੀ ਹੈ ਤੇ ਉਹ ਬੜੀ ਚੰਗੀ ਨਿਗਰਾਨੀ ਰੱਖਦੀ ਹੈ, ਆਪਣੇ ਏਰੀਆ ਦੇ ਵਿੱਚ ਪੈਟਰੋਲਿੰਗ ਕਰਦੀ ਹੈ ਤੇ ਸਾਨੂੰ ਟ੍ਰੇਨਿੰਗ ਦੇ ਵਿੱਚ ਵੀ ਸਿਖਾਇਆ ਜਾਂਦਾ ਹੈ। ਅਸੀਂ ਬ੍ਰੀਚਸ ਪਾ ਕੇ ਤੇ ਰਾਈਡਿੰਗ ਕਰਦੇ ਹਨ, ਅਸੀਂ ਟੈਸਟ ਵੀ ਦਿੰਦੇ ਹਨ। ਸੋ ਕਾਫੀ ਟਾਈਮ ਸਾਨੂੰ ਵੀ ਇਹਦੇ ਨਾਲ ਹੋ ਗਿਆ ਹੈ। I want to request ਜਿਹੜੇ ਯੂਥ ਹੈ, ਸਾਨੂੰ ਇਹੀ ਰਿਕੁਐਸਟ ਕਰਨਾ ਚਾਹੁੰਦੇ ਹਾਂ ਅਸੀਂ ਉਹਨਾਂ ਨੂੰ ਕਿ ਰਾਈਡਿੰਗ ਕਰਨ ਤੇ ਬੜਾ ਹੀ ਇੰਟਰਸਟਿੰਗ ਸਪੋਰਟ ਹੈ ਤੇ ਤੁਹਾਨੂੰ ਹੋਰ ਤੰਦਰੁਸਤੀ ਵੀ ਲੈ ਕੇ ਦਿੰਦਾ ਹੈ ਤੇ ਤੁਸੀਂ ਇੱਕ ਸ਼ਡਿਊਲ ਦੇ ਵਿੱਚ ਆਉਂਦੇ ਹੋ, ਤੁਹਾਡਾ ਇੱਕ ਡਿਸਪਲਿਨ ਆਉਂਦਾ ਹੈ ਤੇ ਘੋੜਿਆਂ ਨਾਲ ਤੇ ਜਾਨਵਰਾਂ ਨਾਲ ਪਿਆਰ ਉੱਦਾਂ ਵੀ ਇਨਸਾਨ ਨੂੰ ਮੋਟੀਵੇਟ ਕਰਦਾ ਹੈ ਤੇ ਪੋਜ਼ਿਟਿਵਿਟੀ ਲੈ ਕੇ ਆਉਂਦਾ ਹੈ ਅੰਦਰ। Thank you.